ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਸ ਨੇ ਇੱਕ ਵਾਰ ਫਿਰ ਤੋਂ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਬਹੁਤ ਵੱਡੇ ਸਵਾਲ ਖੜੇ ਕਰ ਦਿੱਤੇ ਨੇ ਅਤੇ ਮਾਹਿਲਪੁਰ ਦੇ ਵਪਾਰੀਆਂ ਵਿੱਚ ਜਿਸ ਘਟਨਾ ਤੋਂ ਬਾਅਦ ਇੱਕ ਸਹਿਮ ਦਾ ਅਤੇ ਡਰ ਦਾ ਮਾਹੌਲ ਹੈ। ਦੱਸਦੀ ਹੈ ਕਿ ਮਾਹਿਲਪੁਰ ਸ਼ਹਿਰ ਦੇ ਵਿੱਚ ਮੁੱਖ ਚੌਂਕ ਤੇ ਤਿੰਨ ਮੋਟਰਸਾਈਕਲ ਸਵਾਰਾਂ ਵੱਲੋਂ ਚਾਵਲਾ ਕਲਾਥ ਹਾਊਸ ਦੀ ਦੁਕਾਨ ਤੇ ਬੋਰਡ ਦੇ ਉੱਤੇ 12 ਰਾਊਂਡ ਫਾਇਰ ਕੀਤੇ ਗਏ ਹਨ ਅਤੇ 5 ਕਰੋੜ ਦੀ ਫਿਰੌਤੀ ਮੰਗੀ ਗਈ ਹੈ। ਇਹ ਘਟਨਾ ਜਿਹੜੀ ਸਾਹਮਣੇ ਆ ਰਹੀ ਹੈ ਜੀ ਮਾਹਿਲਪੁਰ ਤੋਂ। ਜਾਣਕਾਰੀ ਅਨੁਸਾਰ ਹਰਜੋਤ ਚਾਵਲਾ ਪੁੱਤਰ ਇੰਦਰਜੀਤ ਸਿੰਘ ਚਾਵਲਾ ਜਦੋਂ ਦੁਕਾਨ ਤੇ ਮੌਜੂਦ ਸੀ ਤਾਂ ਤਿੰਨ ਨਕਾਬਪੋਸ਼ ਵਿਅਕਤੀ ਸਪਲੈਂਡਰ ਮੋਟਰਸਾਈਕਲ ਤੇ ਹਥਿਆਰਾਂ ਦੇ ਨਾਲ ਲੈਸ ਹੋ ਕੇ ਦੁਕਾਨ ਤੇ ਪਹੁੰਚਦੇ ਹਨ ਅਤੇ ਦੁਕਾਨ ਦੇ ਬੋਰਡ ਤੇ 12 ਰਾਊਂਡ ਫਾਇਰ ਕਰਦੇ ਹਨ। ਇਸ ਉਪਰੰਤ ਇੱਕ ਵਿਅਕਤੀ ਜੋ ਕਿ ਦੁਕਾਨ ਦੇ ਅੰਦਰ ਦਾਖਲ ਹੁੰਦਾ ਹੈ ਤੇ ਇੱਕ ਸਲਿੱਪ ਦੁਕਾਨ ਦੇ ਕਾਊਂਟਰ ਤੇ ਰੱਖ ਕੇ ਉੱਥੋਂ ਫਰਾਰ ਹੋ ਜਾਂਦਾ ਹੈ, ਜਿਸ ਤੋਂ ਇਹ ਗੱਲ ਸਾਹਮਣੇ ਆਈ ਕਿ ਸੌਰਵ ਕੌਸ਼ਲ ਚੌਧਰੀ ਗਰੁੱਪ ਵੱਲੋਂ ਇਹ ਮੰਗ ਕੀਤੀ ਗਈ ਹੈ। ਵਾਰਦਾਤ ਵਾਲੀ ਥਾਂ ਦਾ ਜਾਇਜ਼ਾ ਲੈਣ ਲਈ ਥਾਣਾ ਮਾਹਿਲਪੁਰ ਦੇ SHO Raman Kumar ਅਤੇ ਥਾਣਾ gharshankar ਦੇ SHO Baljinder Singh Malli police team ਨਾਲ ਮੌਕੇ ਤੇ ਪੁੱਜਦੇ ਹਨ ਅਤੇ ਵਾਰਦਾਤ ਵਾਲੀ ਥਾਂ ਦਾ ਜਾਇਜ਼ਾ ਲਿਆ ਗਿਆ। ਇਸ ਵਾਰਦਾਤ ਨੂੰ ਲੈ ਕੇ ਮਾਹਿਲਪੁਰ ਸ਼ਹਿਰ ਦੇ ਵਪਾਰੀ ਵਰਗ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਤੇ ਇੱਕ ਸਹਿਮ ਦਾ ਮਾਹੌਲ ਹੈ। SHO ਮਾਹਿਲਪੁਰ ਰਮਨ ਕੁਮਾਰ ਨੇ ਦੱਸਿਆ ਕਿ CCTV ਕੈਮਰਿਆਂ ਨੂੰ ਖੰਗਾਲਿਆ ਜਾ ਰਿਹਾ ਤੇ ਦੋਸ਼ੀਆਂ ਨੂੰ ਬਹੁਤ ਜਲਦੀ ਕਾਬੂ ਕਰ ਲਿਆ ਜਾਵੇਗਾ। ਪਰ ਅਸੀਂ ਹੈਰਾਨ ਹੁੰਨੇ ਹਾਂ ਖਬਰ ਪੜ੍ਹਦੇ ਹੋਏ, ਕਿਉਂਕਿ 12 ਰਾਊਂਡ ਫਾਇਰ ਕੀਤੇ ਗਏ ਹਨ ਅਤੇ ਦੁਕਾਨ ਦੇ ਅੰਦਰ ਦੁਕਾਨ ਦਾ ਮਾਲਕ ਦਾਖਲ ਸੀ ਤੇ ਕਾਊਂਟਰ ਤੇ ਸਲਿੱਪ ਦਿੱਤੀ ਗਈ ਹੈ। ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਹਾਲਾਤ ਕਿਸ ਕਦਰ ਵਿਗੜ ਚੁੱਕੇ ਹਨ ਅਤੇ ਇਹਨਾਂ ਮਾੜੇ ਅਨਸਰਾਂ ਨੂੰ ਬਿਲਕੁਲ ਵੀ ਕੋਈ ਡਰ ਅਤੇ ਕੋਈ ਭੌ ਨਹੀਂ ਹੈ। ਪਰ ਜਿਸ ਦੁਕਾਨਦਾਰ ਦੀ ਦੁਕਾਨ ਤੇ ਘਟਨਾ ਵਾਪਰੀ, ਉਸ ਦੇ ਮਨ ਵਿੱਚ ਕੀ ਚੱਲ ਰਿਹਾ ਹੋਵੇਗਾ, ਉਸ ਦੇ ਪਰਿਵਾਰ ਦੇ ਮਨ ਦੇ ਅੰਦਰ ਕੀ ਚੱਲ ਰਿਹਾ ਹੋਵੇਗਾ, ਇਹ ਗੱਲ ਤੁਸੀਂ ਸਮਝ ਸਕਦੇ ਹੋ। ਤਾਂ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਵੱਡੇ ਸਵਾਲ ਖੜੇ ਹੋਏ ਨੇ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਭਾਜੀ ਪਟਾਕੇ ਤੇ ਮੈਨੂੰ ਲੱਗਾ ਜਿੱਦਾਂ ਨਗਰ ਕੀਰਤਨ ਕਰਕੇ ਕੋਈ ਪਟਾਕੇ ਚਲਾਉਂਦੇ ਹੋਣੇ ਆ, ਤੇ ਮੈਂ ਆਪਣੇ ਧਿਆਨ ਤੋਂ ਬੱਤੀ ਕਰਦੇ ਸੀ।
ਤੇ
ਜਦੋਂ ਮੈਂ ਬਾਹਰ ਨੂੰ ਦੇਖਿਆ ਤੇ ਦੋ ਮੁੰਡੇ ਸੀਗੇ, ਤਿੰਨ ਜਣੇ, ਮੂੰਹ ਢੱਕੇ ਸੀ ਉਹਨੇ। ਉਹ ਜਿੱਦਾਂ ਉਹਨੇ ਪਿਸਤੌਲ ਫੜੇ ਅੰਦਰ ਨੂੰ ਆਏ ਤੇ ਮੇਰੇ ਕੋਲ ਆ ਕੇ ਉਹਨੇ ਪਰਚੀ ਰੱਖ ਕੇ ਤੇ ਵਾਪਸ ਮੋਟਰਸਾਈਕਲ ਬੈਠੇ ਅੱਧੇ ਚਲੇ ਗਏ। ਉਹ ਕਿਹਾ ਕੁਝ ਨਹੀਂ ਉਹਨੇ।
ਇਸ ਵੇਲੇ ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਇਹ ਮੇਰੇ ਤਾਂ ਅੱਧਾ ਕੁ ਘੰਟਾ ਪਹਿਲਾਂ ਹੋ ਗਿਆ ਜੀ।
firing ਕਿੰਨੇ ਚਿਰ ਬਾਅਦ ਸ਼ੁਰੂ ਕੀਤੀ ਹੈ?
firing ਉਹਨੇ ਆਉਂਦੇ ਨੇ ਸ਼ੁਰੂ ਕਰਦੀ, ਪਹਿਲਾਂ firing ਕੀਤੀ ਉਹਨੇ,
firing ਕਰਨ ਤੋਂ ਬਾਅਦ 'ਚ ਪਰਚੀ ਦਿੱਤੀ ਤੁਹਾਨੂੰ?
ਬਾਅਦ 'ਚ ਪਰਚੀ ਆ ਕੇ ਫੜਾਈ ਉਹਨੇ।
ਉਹਨਾਂ ਨੇ ਕੋਈ ਮੈਸੇਜ ਦਿੱਤਾ ਹੋਵੇ ਤੁਹਾਨੂੰ?
ਮੈਸੇਜ ਕੋਈ ਨਹੀਂ ਦਿੱਤਾ, ਮੈਂ ਪਰਚੀ ਫੜਾ ਕੇ ਨਾਲੇ ਚਲੇ ਗਏ, ਬੋਲੇ ਕੋਈ ਨਹੀਂ।
ਤੁਹਾਡੇ ਹਿਸਾਬ ਨਾਲ ਕਿੰਨੇ ਟੋਟਲ ਫਾਇਰ ਹੋਏ ਨੇ?
ਮੇਰੇ ਹਿਸਾਬ ਨਾਲ 10-12 ਤਾਂ ਹੋ ਹੀ ਗਏ ਆ ਜੀ।
10 12 ਟੋਟਲ। ਇੱਕ ਰਿਵਾਲਵਰ ਵਿੱਚੋਂ ਹੀ ਇੰਨੇ ਇੰਨੇ ਫਾਇਰ ਹੋਏ?
ਨਹੀਂ, ਤਿੰਨ ਸੀਗੇ, ਤਿੰਨਾਂ ਕੋਲ ਆਪਣੇ ਆਪਣੇ ਰਿਵਾਲਵਰ ਸੀਗੇ।
ਤਿੰਨ ਜਾਣੇ ਸੀ।
ਤਿੰਨ ਰਿਵਾਲਵਰ ਚੱਲੇ ਆ।
ਹਾਂਜੀ।
ਠੀਕ ਹੈ ਜੀ, ਤੇ ਹੋਰ ਕੋਈ ਨੁਕਸਾਨ?
ਨੁਕਸਾਨ ਤਾਂ ਕੋਈ ਨਹੀਂ, ਬਸ ਸਾਹਮਣੇ ਬੋਰਡ ਤੇ ਮਾਰੀਆਂ ਜੀ ਗੋਲੀਆਂ ਉਹਨੇ।
ਬੋਰਡ ਤੇ ਬਾਕੀ ਹੋਰ ਕੋਈ ਮਤਲਬ ਅੰਦਰ ਕੋਈ ਨੁਕਸਾਨ ਕੋਈ ਤੁਹਾਨੂੰ ਕੋਈ ਗੱਲਬਾਤ ਕੀਤੀ ਹੋਵੇ?
ਅੰਦਰ ਤਾਂ ਕੋਈ ਨੁਕਸਾਨ ਨਹੀਂ ਹੋਇਆ।
ਨਹੀਂ, ਕੋਈ ਗੱਲਬਾਤ ਨਹੀਂ।
ਨਹੀਂ, ਗੱਲਬਾਤ ਕੋਈ ਨਹੀਂ ਕੀਤੀ ਉਹਨੇ।
ਇਸ ਵੇਲੇ ਕਿੰਨੇ ਕੁ ਵਜੇ ਦਾ ਵਾਕਿਆ ਜੀ?
ਇਹ 9:45 ਵਜੇ ਹੋ ਹੀ ਗਏ ਜੀ।
ਕਿਹੜੇ ਮੋਟਰਸਾਈਕਲ ਸੀਗੇ?
ਸਪਲੈਂਡਰ ਮੋਟਰਸਾਈਕਲ ਸੀਗਾ ਉਹਨਾਂ ਕੋਲ ਜੀ।
ਕਿੱਧਰੋਂ ਆਏ ਸੀਗੇ ਜੀ ਉਹ?
ਆਏ ਤਾਂ ਪਤਾ ਨਹੀਂ, ਇੱਥੇ ਖੜਾ ਸੀ ਜਦੋਂ ਖੜੇ ਸੀਗੇ।
ਇੱਧਰ ਸਿੱਧੀ ਆਈ ਹੈ, ਇੱਧਰ ਨੂੰ ਸਿੱਧੀ ਚਲੇ ਜਾ।
ਜੀ ਜੀ, ਕਿੱਦਾਂ ਦੇ ਸੀਗੇ ਦੇਖਣ ਨੂੰ?
ਹਾਂਜੀ। ਦੇਖਣ ਨੂੰ ਤਾਂ ਹਾਈਟ ਤੇ ਸੀਗੇ, ਜਿੱਦਾਂ 27 28 ਸਾਲ ਦੇ ਮੁੰਡੇ ਸੀਗੇ।
ਕੀ ਉਹਨਾਂ ਦੇ ਮੂੰਹ ਢੱਕੇ ਹੋਏ ਸੀ?
ਮੂੰਹ ਮਫਲਰ ਨਾਲ ਢੱਕੇ ਹੋਏ ਸੀਗੇ ਤਿੰਨਾਂ ਦੇ।
ਕੱਪੜੇ ਕਿੱਦਾਂ ਦੇ ਪਾਏ ਸੀ ਉਹਨਾਂ ਨੇ?
ਕੱਪੜੇ ਜਿੱਦਾਂ ਉਹਨੇ ਜੀਨ ਦੀ ਪੈਂਟ ਪਾਈ ਸੀਗੀ, ਉੱਪਰ ਜੈਕਟ ਪਾਈ ਹੋਈ ਸੀ।
ਜੀ, ਆਈਡੀਆ ਜਾਂ ਕਿੰਨੀ ਕੁ ਉਮਰ ਦੇ ਹੋਣਗੇ?
ਆਈਡੀਆ ਇੰਨੀ ਕੁ ਹੋਣੀ ਹੈ, 27 28 ਸਾਲ ਦੇ ਤਾਂ ਹੋਣੇ ਮੁੰਡੇ ਜੀ।
ਸਰ, ਅੱਜ ਮਾਹਿਲਪੁਰ ਮੇਨ ਚੌਂਕ ਦੇ ਵਿੱਚ ਜਿਹੜੀ ਦਿਨ ਦਿਹਾੜੇ ਸਵੇਰੇ 10:30 ਵਜੇ ਦੇ ਲਗਭਗ 10-12 ਫਾਇਰ ਜਿਹੜੇ ਕੀਤੇ ਗਏ ਆ ਚਾਵਲਾ ਕਲੌਥ ਹਾਊਸ ਤੇ, ਬੜੀ ਮੰਦਭਾਗੀ ਘਟਨਾ ਆ। ਔਰ ਇਹ 2-4 ਦਿਨ ਤੋਂ ਮਾਹਿਲਪੁਰ ਦੇ ਵਿੱਚ ਘਟਨਾਵਾਂ ਹੋ ਰਹੀਆਂ ਆ ਔਰ ਜਿਹੜੀਆਂ ਬੜੀਆਂ ਮੰਦਭਾਗੀਆਂ, ਔਰ ਅਸੀਂ ਵਪਾਰੀ ਵਰਗ ਜਿਹੜਾ ਵਾ ਇਸ ਘਟਨਾਵਾਂ ਦੀ ਸਖਤ ਨਿੰਦਾ ਕਰਦੇ ਆ ਔਰ police ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ, ਐਸਐਸਪੀ ਹੁਸ਼ਿਆਰਪੁਰ ਜੀ ਨੂੰ ਬੇਨਤੀ ਕਰਦੇ ਆ ਕਿ ਇਹ ਜਿਹੜੇ ਹਮਲਾਵਰ ਆ ਤੁਰੰਤ ਫੜੇ ਜਾਣ ਤਾਂ ਜੋ ਜਿਹੜਾ ਵਪਾਰੀ ਵਰਗ ਆ ਉਹ ਸੁੱਖ ਦਾ ਸਾਹ ਲਵੇ। ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਪੰਜਾਬ ਵਿੱਚ ਅਮਨ ਸ਼ਾਂਤੀ ਕਾਇਮ ਰੱਖਣ ਵਿੱਚ ਉਹ ਵਪਾਰੀ ਵਰਗ ਦਾ ਪੂਰਨ ਸਹਿਯੋਗ ਕਰਨ ਔਰ ਇਹ ਹਮਲਾਵਰ ਜਲਦੀ ਤੋਂ ਜਲਦੀ ਫੜੇ ਜਾਣ ਤਾਂ ਜੋ ਮਾਹਿਲਪੁਰ ਦੇ ਵਿੱਚ ਦੁਕਾਨਦਾਰ ਜਿਹੜੇ ਅੱਜ ਸਹਿਮੇ ਹੋਏ ਆ ਉਹ ਸੁੱਖ ਸ਼ਾਂਤੀ ਨਾਲ ਆਪਣਾ ਦੁਕਾਨਦਾਰੀ ਕਰ ਸਕਣ।
ਤਾਂ ਹਜੇ ਮੌਕਾ ਦੇਖਦੇ ਪਏ ਆ ਜੀ, ਹਜੇ ਤਾਂ ਕੈਮਰੇ ਕੂਮਰੇ ਚੈੱਕ ਕਰਦੇ ਪਏ ਆ।
ਅੱਛਾ ਜੀ, ਤੇ ਕੀ ਕਹੋਗੇ ਕਿ ਇਨਫੋਰਮੇਸ਼ਨ ਕਿੱਦਾਂ ਤੁਹਾਨੂੰ ਮਿਲੀ ਹੈਗੀ?
ਹਾਂਜੀ, ਇਨਫੋਰਮੇਸ਼ਨ ਦੁਕਾਨ ਤੋਂ ਫੋਨ ਆਇਆ ਹੈਗਾ ਤੇ ਚੌਂਕ 'ਚ ਸਾਡਾ ਡਿਊਟੀ ਤੇ ਮੁੰਡਾ ਵਾ ਇੱਕ ਖੜਾ, ਉਹਨੇ ਦੱਸਿਆ।
ਸਰ, ਸ਼ਹਿਰ ਦੇ ਵਿੱਚ ਕਿਹਾ ਜਾ ਰਿਹਾ ਕਿ 12 ਫਾਇਰ ਹੋਏ, ਕਿਆ ਕਿੰਨੇ ਹੋਏ ਆ ਜੀ? ਕਿਆ ਕਿ ਦੱਸ ਰਹੇ ਆ?
ਹੈ ਇੰਨੇ ਕੁ ਹੋਏ ਆ, 12 ਕੁ ਹੋਏ ਆ।
ਕਿੰਨੇ ਹੋਏ? ਸਰ, ਕੀ ਇਨਫੋਰਮੇਸ਼ਨ ਅੱਗੇ ਕੀਤੀ ਜਾ ਰਹੀ, ਕਾਰਵਾਈ ਕੀ ਕੀਤੀ ਜਾ ਰਹੀ ਹੈ?
ਅੱਗੇ ਸੀਸੀਟੀਵੀ ਚੈੱਕ ਕਰ ਰਹੇ ਆ ਹਜੇ, ਉਹ ਤੋਂ ਫਿਰ ਜੋ ਮਿਲਦਾ ਕਲੂ ਉਸ ਮੁਤਾਬਕ ਕਰਾਂਗੇ ਕਾਰਵਾਈ।
ਸਰ, ਸੀਸੀਟੀਵੀ ਫੁਟੇਜ ਵੀ ਕੋਈ ਮਿਲੀ ਹੈ?
ਨਹੀਂ, ਇਹਨਾਂ ਦੇ ਕੈਮਰੇ ਖਰਾਬ ਆ ਥੋੜੇ, ਉਹ ਚੈੱਕ ਕਰਦੇ ਪਏ ਆਸ-ਪਾਸ ਦੇ।
ਜਲਦ ਫੜੇ ਜਾਓਗੇ ਦੋਸ਼ੀ ਜੀ?
ਹਾਂਜੀ, ਕੋਸ਼ਿਸ਼ ਪੂਰੀ ਆ, ਫੜੇ ਜਾਣਗੇ।
ਹਾਂਜੀ ਸਰ, ਅੱਜ ਮਾਹਿਲਪੁਰ ਮੁੱਖ ਚੌਂਕ 'ਚ ਗੋਲੀਆਂ ਚੱਲੀਆਂ ਜੀ ਕੱਪੜਾ ਵਪਾਰੀ ਦੇ।
ਹਾਂਜੀ, ਅੱਜ ਇੱਕ ਇਨਸੀਡੈਂਟ ਰਿਪੋਰਟ ਹੋਇਆ ਹੈਗਾ ਜਿਹਦੇ ਵਿੱਚ ਇੱਕ ਕਲੋਥ ਹਾਊਸ ਤੇ ਬਾਹਰ ਉਹਦੇ ਬੋਰਡ ਤੇ ਕੁਝ ਕ੍ਰਿਮੀਨਲ ਬੰਦਿਆਂ ਵੱਲੋਂ ਗੋਲੀਆਂ ਚਲਾਈ ਗਈ ਹੈਗੀ ਤੇ ਇਸ ਮਾਮਲੇ 'ਚ ਅਸੀਂ ਸਾਡੀ ਟੀਮ ਐਸਪੀਡੀ ਦੀ ਨਿਗਰਾਨੀ ਹੇਠ ਤੇ ਡੀਐਸਪੀਡੀ ਦੀ ਨਿਗਰਾਨੀ ਹੇਠ ਕਾਰਵਾਈ ਕਰ ਰਹੀ ਹੈਗੀ ਤੇ ਫਰਦਰ ਇਸ ਕੇਸ ਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਜਲਦੀ ਜਿਹੜਾ ਹੈਗਾ ਇਹਦਾ ਬ੍ਰੇਕ ਥਰੂ ਕਰਾਂਗੇ ਅਸੀਂ। ਐਟ the same time ਜਿਹੜਾ ਹੈਗਾ ਕਿਸੇ ਨੂੰ ਡਰਨ ਦੀ ਲੋੜ ਨਹੀਂ, ਅਸੀਂ ਪ੍ਰੋਪਰ ਸਿਕਿਉਰਿਟੀ ਇੰਤਜ਼ਾਮ ਵੀ ਜਿਹੜੇ ਹੈਗੇ ਇਸ ਸੰਬੰਧ 'ਚ ਕੀਤੇ ਹੈਗੇ।
ਸਰ, ਕਿੰਨੇ ਕੁ ਫਾਇਰ ਕੀਤੇ ਗਏ ਸੀ?
ਜਿਹੜਾ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਕਿੰਨੇ ਰਾਉਂਡ ਫਾਇਰ ਚਲਾਏ ਗਏ, ਕਿਸ ਤਰੀਕੇ ਨਾਲ ਚਲਾਏ ਗਏ, ਕੌਣ ਆਇਆ, ਕੀ ਕੇਸ ਸੀਗਾ, ਤੇ ਉਹ ਅਸੀਂ ਫਰਦਰ ਇਨਵੈਸਟੀਗੇਸ਼ਨ ਤੋਂ ਬਾਅਦ ਇਹ ਸਾਰੀ ਚੀਜ਼ਾਂ ਡਿਸਕਲੋਜ਼ ਕਰਾਂਗੇ ਤੁਹਾਨੂੰ।
ਠੀਕ।
Thank you.